ਤੁਹਾਨੂੰ ਵੀ ਪੁਲਿਸ ਨੇ ਕਦੇ ਚੱਕਿਆ ਸੀ?
ਚੱਕਿਆ ਤਿੰਨ ਦੋ ਤਿੰਨ ਵਾਰੀ ਚੱਕਿਆ ਜੀ। ਤੇ ਧਮਕਾਉਂਦੇ ਸੀ, ਡਰਾਉਂਦੇ ਸੀਗੇ। ਸਾਡਾ ਪਰਿਵਾਰ ਸਾਰਾ ਰੋਜ਼ ਤਾਂ ਪਸ਼ੂ ਭੁੱਖੇ ਹੁੰਦੇ ਸੀਗੇ ਸਾਡੇ ਘਰ ਵਿੱਚ। ਪੱਠੇ ਪਾਉਣ ਨੂੰ ਕਈ ਵਾਰੀ ਦੂਜੇ ਦਿਨ ਆ ਕੇ ਵੀ ਪਸ਼ੂਆਂ ਨੂੰ ਪੱਠੇ ਪਾਉਂਦੇ ਰਹੇ ਅਸੀਂ। ਲੋਕਾਂ ਨੇ ਘਰਾਂ 'ਚ ਰਾਤਾਂ ਕੱਟੀਆਂ ਲੁੱਕ ਲੁੱਕ ਕੇ।
ਹੂੰ
ਮੋਗੇ ਤੋਂ ਸਪੇਅਰ ਪਾਰਟ ਦਾ ਸਮਾਨ ਲੈਣ ਗਏ ਸੀਗੇ।
ਹੂੰ ਤੁਸੀਂ ਵੀ ਕਦੇ ਮਿਲਣ ਗਏ ਹੋ ਥਾਣੇ ਦੇ ਵਿੱਚ ਜਦ ਥੋੜ੍ਹੀ ਉਮਰ ਘੱਟ ਸੀ, ਨਹੀਂ ਲੈ ਕੇ ਜਾਂਦੇ ਸੀ?
ਨਹੀਂ, ਘੱਟ ਸੀ ਉਮਰ, ਘੱਟ ਸੀਗੀ।
ਹੂੰ
ਜੇਲ੍ਹ 'ਚ ਗਏ ਆ ਇੱਥੇ ਜਦੋਂ ਨੂੰ ਇੱਕ ਵਾਰੀ ਪਹਿਲਾਂ ਜੇਲ੍ਹ 'ਚ ਕਰਤਾ ਸੀਗਾ।
ਕਿੰਨੇ ਕਿੱਲੇ ਜ਼ਮੀਨ ਦੇ ਸਪੇਟ ਚੜ੍ਹੇ ਨੇ ਫਿਰ ਸਾਰੇ ਪਿੰਡ?
ਬਾਰਾਂ ਕਿੱਲੇ ਚੜ੍ਹ ਗਏ ਭੀੜ ਇੱਥੇ। ਹਾਂਜੀ, ਤੇ ਨਾ ਸਾਡੀ ਜ਼ਮੀਨ ਹੀ ਰਹੀ, ਨਾ ਬੰਦਾ ਹੀ ਬਚਿਆ।
ਹੂੰ ਯਾਦ ਆਉਂਦੀ ਹੈ ਭਰਾ ਦੀ? ਖੇਡਦੇ ਹੁੰਦੇ ਸੀ ਬਚਪਨ 'ਚ?
ਯਾਦ ਤਾਂ ਆਉਣੀ ਹੈ ਜਦੋਂ ਯਾਦ ਸਾਡਾ ਬੰਦਾ ਹੀ ਹੀਰਾ ਸੀਗਾ, ਪੜ੍ਹਿਆ ਲਿਖਿਆ ਸੀਗਾ ਜੀ। ਅਸੀਂ ਤਰ ਜਾਣਾ ਸੀਗਾ ਕਿੱਥੇ ਸੀ, ਅੱਜ ਡੁੱਬੇ ਫਿਰਦੇ ਹਾਂ। ਸਾਡਾ ਪਰਿਵਾਰ ਹੀ ਹੁਣ ਦੋ ਜੀ ਰਹਿ ਗਏ, ਅਸੀਂ ਕਿਹੜੇ ਜੀ ਰਹਿ ਗਏ? ਮਾਂ ਬਾਪ ਵੀ ਗੁਜ਼ਰ ਗਿਆ, ਭਰਾ ਵੀ ਗਿਆ, ਸਾਡੇ ਪੱਲੇ ਕੀ ਰਿਹਾ ਇਸ ਟਾਈਮ?
ਝੂਠੇ ਪੁਲਿਸ ਮੁਕਾਬਲਿਆਂ ਦੇ ਇੱਕ ਹੋਰ ਘਰ ਦੀ ਕਹਾਣੀ ਤੁਹਾਨੂੰ ਸੁਣਾਵਾਂਗੇ। ਇਹਨਾਂ ਦੇ ਪਰਿਵਾਰ ਦਾ ਵੀ ਇੱਕ ਸਿੱਖ ਨੌਜਵਾਨ ਜਿਹੜਾ ਪੁਲਿਸ ਨੇ ਮੁਕਾਬਲੇ ਦੇ ਵਿੱਚ ਮਾਰ ਦਿੱਤਾ। ਨਵਾਂ ਲੰਗਿਆਣਾ ਦੇ ਵਿੱਚ ਆ ਗੁਰਮੁਖ ਸਿੰਘ ਇਸ ਪਰਿਵਾਰ ਦੇ ਉਸ ਨੌਜਵਾਨ ਦਾ ਨਾਮ ਸੀ। ਐਮ ਏ ਦੀ ਪੜ੍ਹਾਈ ਕੀਤੀ ਹੋਈ ਸੀ, ਜਿਸ ਨੂੰ ਜਦੋਂ ਉਹ ਟਰੈਕਟਰ ਦਾ ਸਪੇਅਰ ਪਾਰਟ ਲੈ ਕੇ ਆ ਰਿਹਾ ਸੀ ਤਾਂ ਉਸ ਸਮੇਂ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਸਾਡੇ ਨਾਲ ਉਹਨਾਂ ਦੇ ਭਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਕਰੀਬਨ ਬਾਰਾਂ ਕਿੱਲੇ ਜਿਹੜੀ ਜ਼ਮੀਨ ਹੈ ਇਹਨਾਂ ਦੀ ਇਸੇ ਕੇਸ ਦੇ ਵਿੱਚ ਵਿਕ ਗਈ। ਪਰਿਵਾਰ ਸਾਰਾ ਜਿਹੜਾ ਉਸ ਸਮੇਂ ਸਦਮੇ 'ਚ ਵਿੱਚ ਵੀ ਚਲਿਆ ਗਿਆ। ਬਹੁਤ ਸਮਾਂ ਇਹਨਾਂ ਨੇ ਸੰਤਾਪ ਹੰਢਾਇਆ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਨਾਮ ਮੇਰਾ ਪ੍ਰਗਟ ਸਿੰਘ ਹੈ।
ਹੂੰ ਤੁਹਾਡੇ ਭਰਾ ਨੂੰ ਕਿਸ ਤਰ੍ਹਾਂ ਪੁਲਿਸ ਚੱਕਦੀ ਆ? ਤੁਸ ਤੁਹਾਡੀ ਉਦੋਂ ਕਿੰਨੀ ਉਮਰ ਸੀ, ਭਰਾ ਦੀ ਕਿੰਨੀ ਸੀ?
ਮੇਰੀ ਚੌਦਾਂ ਪੰਦਰਾਂ ਸਾਲ ਸੀ ਮੇਰੀ ਉਮਰ ਜੀ, ਅਤੇ ਭਰਾ ਦੀ ਉਮਰ ਹੋਊਗੀ ਜੀ ਬਾਰਾਂ ਸਾਲ ਮੇਰੇ ਤੋਂ ਵੱਡਾ ਸੀਗਾ ਜੀ।
ਹੂੰ ਹੂੰ
ਉਹਦੀ ਛੱਬੀ ਸਤਾਈ ਰੱਖ ਲਓ ਇੱਥੇ।
ਕਿੰਨਾ ਪੜ੍ਹਿਆ ਹੋਇਆ ਸੀ?
ਭਰਾ ਐਮ ਏ ਸੀਗਾ ਜੀ।
ਅੱਛਾ, ਕਿੱਥੋਂ ਗ੍ਰਿਫਤਾਰ ਕੀਤਾ ਜਾਂਦਾ?
ਉਹਨੂੰ ਮੋਗਿਓਂ ਕੀਤਾ ਜੀ।
ਹੂੰ
ਮੋਗੇ ਤੋਂ ਸਪੇਅਰ ਪਾਰਟ ਦਾ ਸਮਾਨ ਲੈਣ ਗਏ ਸੀਗੇ।
ਹੂੰ
ਪੱਧਰੀ ਤੋਂ ਸਾਡੇ ਗਾਂਹ ਦੀ ਗਾਂਹ ਰਿਸ਼ਤੇਦਾਰ ਸੀਗੇ, ਅਤੇ ਉਹਨਾਂ ਨਾਲ ਜਦੋਂ ਸਮਾਨ ਲੈਣ ਗਏ ਤਾਂ ਉੱਥੇ ਉਹਨਾਂ ਨੇ ਉਤਾਰਿਆ ਜੀ, ਉਤਾਰ ਕੇ ਮੁਕਾਬਲਾ ਬਣਾਤਾ ਉਹਨਾਂ ਨੂੰ।
ਹੂੰ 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 ਤੁਸੀਂ ਵੀ ਕਦੇ ਮਿਲਣ ਗਏ ਹੋ ਥਾਣੇ ਦੇ ਵਿੱਚ ਜਦ ਥੋੜ੍ਹੀ ਉਮਰ ਘੱਟ ਸੀ, ਨਹੀਂ ਲੈ ਕੇ ਜਾਂਦੇ ਸੀ?
ਨਹੀਂ, ਘੱਟ ਸੀ ਉਮਰ, ਘੱਟ ਸੀਗੀ।
ਹੂੰ
ਜੇਲ੍ਹ 'ਚ ਗਏ ਆ ਇੱਥੇ ਜਦੋਂ ਨੂੰ ਇੱਕ ਵਾਰੀ ਪਹਿਲਾਂ ਜੇਲ੍ਹ 'ਚ ਕਰਤਾ ਸੀਗਾ, ਉੱਥੇ ਗਏ ਸੀਗੇ।
ਹੂੰ ਹੂੰ ਉੱਥੇ ਤੁਸੀਂ ਗਏ ਸੀ ਮਿਲਣ? ਭਰਾ ਨਾਲ ਹੋਈ ਸੀ ਗੱਲਬਾਤ ਉਦੋਂ?
ਹਾਂਜੀ ਹਾਂਜੀ ਹਾਂਜੀ।
ਆਖਰੀ ਗੱਲਬਾਤ ਕੀ ਸੀ ਭਰਾ ਦੇ ਆਖਰੀ ਬੋਲ?
ਆਖਰੀ ਬੋਲ ਤਾਂ ਬਸ ਇਹੀ ਸੀਗਾ ਵੀ ਉਹ ਜਦੋਂ ਬਿਲਕੁਲ ਇਹਨਾਂ ਕੰਮਾਂ 'ਚ ਹੀ ਨਹੀਂ ਸੀਗਾ।
ਹੂੰ
ਬੋਲ ਤਾਂ ਤਾਂ ਹੁਣ ਵੀ ਜੋ ਇਹਨਾਂ ਕੰਮਾਂ 'ਚ ਹੋਣ।
ਨਹੀਂ ਨਹੀਂ ਤੁਹਾਡੇ ਨਾਲ ਗੱਲਬਾਤ ਹੋਈ, ਤੁਹਾਨੂੰ ਕੀ ਕਹਿੰਦਾ ਸੀ ਭਰਾ? ਗੱਲਬਾਤ ਹੋਈ ਸੀ ਉਹ ਆਖਰੀ ਜਦ ਬਾਕੀ ਗੱਲਬਾਤ ਹੋਈ ਸੀ ਆਖਰੀ ਵਾਰ? ਜ਼ਿਆਦਾ ਹੈ ਕੁਛ ਭੁੱਲ ਗਏ?
ਨਹੀਂ, ਕੋਈ ਯਾਦ ਨਹੀਂ ਗਾ ਉੱਦਾਂ ਦਾ।
ਹਾਂ
ਸਹੀ ਮੈਂ ਇੰਨੇ ਸੀਗੇ, ਗੱਲਬਾਤ ਸਾਡੀ ਕਾਹਦੀ ਯਾਰ, ਮੈਂ ਤਾਂ ਨਾਲ ਜਾ ਕੇ ਮੁੜੇ ਹੁੰਦੇ ਸੀ।
ਹੂੰ ਤੁਹਾਨੂੰ ਵੀ ਪੁਲਿਸ ਨੇ ਕਦੇ ਚੱਕਿਆ ਸੀ?
ਚੱਕਿਆ ਤਿੰਨ ਦੋ ਤਿੰਨ ਵਾਰੀ ਚੱਕਿਆ ਜੀ।
ਹੂੰ। ਕੁੱਟਦੇ ਸੀ ਤੁਹਾਨੂੰ ਵੀ?
ਹਾਂ, ਕਰਦੇ ਸੀਗੇ ਟੌਰਚਰ, ਵੈਸੇ ਕਰਦੇ ਸੀਗੇ ਅਤੇ ਧਮਕਾਉਂਦੇ ਸੀ, ਡਰਾਉਂਦੇ ਸੀਗੇ। ਸਾਡਾ ਪਰਿਵਾਰ ਸਾਰਾ ਰੋਜ਼ ਤਾਂ ਪਸ਼ੂ ਭੁੱਖੇ ਹੁੰਦੇ ਸੀਗੇ ਸਾਡੇ ਘਰ ਵਿੱਚ, ਅਤੇ ਪੱਠੇ ਪਾਉਣ ਨੂੰ ਕਈ ਵਾਰੀ ਦੂਜੇ ਦਿਨ ਆ ਕੇ ਵੀ ਪਸ਼ੂਆਂ ਨੂੰ ਪੱਠੇ ਪਾਉਂਦੇ ਰਹੇ ਅਸੀਂ।
ਹੂੰ। ਹੂੰ।
ਲੋਕਾਂ ਨੇ ਘਰਾਂ 'ਚ ਰਾਤਾਂ ਕੱਟੀਆਂ ਲੁੱਕ ਲੁੱਕ ਕੇ ਉਹਨਾਂ ਟਾਈਮਾਂ 'ਚ।
ਹੂੰ। ਹੂੰ। ਫਿਰ ਉਸ ਤੋਂ ਬਾਅਦ ਪਰਿਵਾਰ ਦੀ ਹਾਲਤ, ਪਰਿਵਾਰ ਕਿਵੇਂ ਚੱਲਦਾ, ਕਿਹੜੇ ਕਿਹੜੇ ਜੀ ਸੀ ਘਰ ਦੇ ਵਿੱਚ ਫਿਰ?
ਪਰਿਵਾਰ ਦੇ ਵਿੱਚ ਇੱਕ ਤਾਂ ਉਹਦੀ ਪਤਨੀ ਸੀਗੀ, ਉਹਦੀ ਬੇਟੀ ਸੀ, ਬੇਟਾ ਸੀ ਛੋਟਾ ਸੀ, ਉਹ ਬੱਚੇ ਸੀਗੇ ਅਤੇ ਮਾਂ ਬਾਪ ਸੀ, ਇੱਕ ਮੈਂ ਸੀ।
ਹਾਂ। ਹੂੰ। ਹੂੰ।
ਪਰਿਵਾਰ ਦੀ ਹਾਲਤ ਤਾਂ ਸਾਡੀ ਹਾਲਤ ਕਾਹਦੀ ਸੀਗੀ, ਅਸੀਂ ਕਿਹੜਾ ਘਰੋਂ ਬੇਘਰ ਹੀ ਹੋਏ ਸੀਗੇ ਜਿੰਨਾ ਚਿਰ ਉਦੋਂ ਪੁਲਿਸ ਦਾ ਦੌਰ ਰਿਹਾ।
ਹੂੰ। ਕਿੰਨੇ ਕਿੱਲੇ ਜ਼ਮੀਨ ਦੇ ਸਪੇਟ ਜਿਹੜੇ ਨੇ ਫਿਰ?
ਬਾਰਾਂ ਕਿੱਲੇ ਚੜ੍ਹ ਗਏ ਭੀੜ ਸੀ।
ਸਾਰੇ ਵਿਕ ਗਏ।
ਹਾਂਜੀ ਹਾਂਜੀ। ਨਾ ਬਚਿਆ ਹੀ ਹੈ ਅਤੇ ਨਾ ਸਾਡੀ ਜ਼ਮੀਨ ਹੀ ਰਹੀ, ਨਾ ਬੰਦਾ ਹੀ ਬਚਿਆ।
ਜਾਂ ਹੂੰ। ਯਾਦ ਆਉਂਦੀ ਹੈ ਭਰਾ ਦੀ? ਖੇਡਦੇ ਹੁੰਦੇ ਸੀ ਬਚਪਨ 'ਚ?
ਯਾਦ ਤਾਂ ਆਉਣੀ ਹੈ ਜਦੋਂ ਯਾਦ ਸਾਡਾ ਬੰਦਾ ਹੀ ਹੀਰਾ ਸੀਗਾ, ਪੜ੍ਹਿਆ ਲਿਖਿਆ ਸੀਗਾ ਜੀ, ਅਸੀਂ ਤਰ ਜਾਣਾ ਸੀਗਾ ਕਿੱਥੇ, ਅਸੀਂ ਅੱਜ ਡੁੱਬੇ ਫਿਰਦੇ ਹਾਂ।
ਹੂੰ।
ਸਾਡਾ ਪਰਿਵਾਰ ਹੀ ਹੁਣ ਦੋ ਜੀਅ ਰਹਿ ਗਏ, ਅਸੀਂ ਕਿਹੜੇ ਜੀਅ ਰਹਿ ਗਏ?
ਹੂੰ।
ਮਾਂ ਬਾਪ ਵੀ ਗੁਜ਼ਰ ਗਿਆ, ਭਰਾ ਵੀ ਗਿਆ, ਸਾਡੇ ਪੱਲੇ ਕੀ ਰਿਹਾ ਇਸ ਟਾਈਮ?
ਹੂੰ। ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਇਨਸਾਫ ਹੋਣਾ ਚਾਹੀਦਾ? ਟਾਈਮ ਬਹੁਤ ਹੋ ਗਿਆ, ਭਾਵੇਂ ਕਿ ਕਾਂਸਟੇਬਲ ਇਨਸਾਫ ਦੀ ਲੜਾਈ ਲੜ ਰਹੇ, ਕੇਸ ਲੜ ਰਹੇ ਨੇ ਤੁਹਾਡੇ ਕਰਕੇ, ਤੁਹਾਨੂੰ ਇਨਸਾਫ ਦਿਵਾਉਣ ਦੇ ਲਈ ਸੁਪਰੀਮ ਕੋਰਟ ਤੱਕ ਖਿੱਚੀ ਫਿਰਦੇ ਨੇ ਕੇਸ।
ਇਨਸਾਫ ਸਾਨੂੰ ਹੁਣ ਕੋਈ ਝਾਕ ਹੀ ਨਹੀਂ ਵੀ ਗੌਰਮੈਂਟ ਇਨਸਾਫ ਕਰੂਗੀ, ਕਰ ਨਹੀਂ ਰਹੀ, ਮੁਸ਼ਕਿਲ ਆ ਇਨਸਾਫ।
ਹੂੰ। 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 ਸਜ਼ਾ ਹੋਣੀ ਚਾਹੀਦੀ ਅਫਸਰਾਂ ਨੂੰ।
ਹੋਣੀ ਚਾਹੀਦੀ ਆ, ਹੁਣ ਹੋਊਗੀ ਕਦੋਂ? ਸਾਡੀ ਤਾਂ ਸਾਨੂੰ ਵੀ ਉਹਨੂੰ ਤਾਂ ਅਸੀਂ ਸਜ਼ਾ ਭੋਗ ਛੱਡ ਕੇ ਅਸੀਂ ਤਾਂ ਨਰਕ ਭਰ ਕੇ ਹਟੇ ਹਾਂ।
ਹੂੰ।
ਸਾਡੀ ਉਮਰ, ਅਸੀਂ ਤਾਂ ਆਪ ਵੀ ਉਮਰ ਦੇ ਵਿੱਚ ਹੁਣ ਤੁਸੀਂ ਦੇਖੋ ਵੀ ਕਿੱਥੇ ਉਮਰ ਜਾ ਵੜੀ ਆ। ਉਹ ਤੋਂ ਪੰਦਰਾਂ ਸਾਲ ਤੋਂ ਲੈ ਕੇ ਅੱਜ ਸਾਡੀ ਉਮਰ ਦਾ ਜੋੜ ਲਾ ਲਓ ਤੁਸੀਂ।
ਹੂੰ। ਹੂੰ।
ਉਹ ਤਾਂ ਅੱਜ ਐਸ਼ ਲੈ ਰਹੇ ਆ, ਠੀਕ ਹੈ ਨਾ।
ਹੂੰ।
ਉਹਨਾਂ ਨੂੰ ਜੇ ਸਜ਼ਾ ਮਿਲੀ ਚਾਹੇ ਨਾ ਮਿਲੀ, ਸਾਨੂੰ ਤਾਂ ਕੋਈ।
ਸਾਡੇ ਨਾਲ ਉਸ ਸਮੇਂ ਦੇ ਤਤਕਾਲੀ ਕਾਂਸਟੇਬਲ ਲਗਾਤਾਰ ਇਹ ਸਾਰੀਆਂ ਇੰਟਰਵਿਊਆਂ ਦੇ ਵਿੱਚ ਮੌਜੂਦ ਨੇ। ਕਿਸ ਤਰ੍ਹਾਂ ਗੁਰਮੁਖ ਸਿੰਘ ਨੂੰ ਚੱਕਿਆ ਜਾਂਦਾ, ਤੁਹਾਡੇ ਗੱਲਬਾਤ ਯਾਦ ਹੋਣੀ ਹੈ, ਕਿਵੇਂ ਪੁਲਿਸ ਲੈ ਕੇ ਜਾਂਦੀ ਹੈ, ਫਿਰ ਕਿਵੇਂ ਮੁਕਾਬਲਾ ਬਣਾਇਆ ਜਾਂਦਾ?
ਜੀ, ਗੁਰਮੁਖ ਸਿੰਘ ਨੂੰ ਸੀ ਆਈ ਮੋਗੇ ਜਦੋਂ ਲੈ ਕੇ ਆਏ ਆ ਅਤੇ ਉੱਥੇ ਸਾਰੀ ਕਹਾਣੀ ਪੁੱਛੀ ਅਤੇ ਗੁਰਮੁਖ ਸਿੰਘ ਦੇ ਨਾਲ ਸੀ ਦੋ ਬਹਾਲ ਸਿੰਘ ਅਤੇ ਕੇਹਰ ਸਿੰਘ ਪੱਧਰੀ ਦੇ, ਉਹਨਾਂ ਦੇ ਕੋਈ ਦੂਰੋਂ ਨੇੜੇ ਰਿਸ਼ਤੇਦਾਰ ਸੀਗੇ ਅਤੇ ਉਹਨਾਂ ਨੇ ਟਰੈਕਟਰ ਦਾ ਸਮਾਨ ਮਤਲਬ ਵੀ ਸਪੇਅਰ ਪਾਰਟ ਦਾ ਮਤਲਬ ਲਿਆ ਸੀਗਾ। ਉੱਥੇ ਸੰਤਾ ਸਿੰਘ ਬਲੈਕਟ ਪਾਰਟੀ ਸੀਗੀ ਅਤੇ ਉਹਨਾਂ ਨੇ ਸੰਤਾ ਸਿੰਘ ਅਤੇ ਇੱਕ ਸੀ ਬਚਨ ਬਚਨਾ ਬੁੱਚੜ ਇਹ ਸੀ ਅਤੇ ਉਹਨਾਂ ਨੇ ਆਪਦੀ ਕਾਰ 'ਤੇ ਅਤੇ ਬੱਸ ਘੇਰ ਲਈ। ਬੱਸ ਉਹ ਲੰਡੇ ਵਾਲੇ ਮੋੜ ਦੇ ਉੱਤੇ ਇੱਕ ਪਰੇ ਪਰਲੇ ਪਾਸੇ ਪੰਪ ਹੈ, ਉੱਥੇ ਘੇਰ ਕੇ ਡਰਾਈਵਰ ਨੂੰ ਕਹਿੰਦੇ ਵੀ ਗੱਡੀ ਲਾ ਦੇ। ਉਹਨੇ ਗੱਡੀ ਪੁਲਿਸ ਨੂੰ ਵੇਖ ਕੇ ਅਤੇ ਗੱਡੀ ਮੋੜ ਕੇ ਅਤੇ ਪੰਪ 'ਤੇ ਲਾਤੀ ਅਤੇ ਇਹਨਾਂ ਨੇ ਉਤਰਦਿਆਂ ਆਵਾਜ਼ ਦੇਤੀ, ਗੱਡੀ 'ਚ ਬੰਬ ਆ, ਬੰਬ ਆ।
ਅਤੇ ਕਿਉਂਕਿ ਸਾਰੀ ਜਿਹੜੀ ਇਹ ਰਿਪੋਰਟ ਹੈ ਇਹ ਗੁਰਮੁਖ ਹੋਣਾ ਦੇ ਬਾਲ ਸਿੰਘ ਕੇਹਰ ਸਿੰਘ ਤੋਂ ਮੈਂ ਖੁਦ ਸੁਣੀ, ਕਿਉਂਕਿ ਮੈਂ ਜ਼ਿਆਦਾਤਰ ਕਹੂੰ ਮੇਰੇ ਜਿੰਨੇ ਮੁਸਤਵੇ ਸੀਗੇ ਸਾਡੇ ਸਾਡੀ ਗਿਣਤੀ 'ਚ ਰਹਿੰਦੇ ਸੀਗੇ, ਅਤੇ ਮੈਂ ਉਹਨਾਂ ਨੂੰ ਪੁੱਛਿਆ ਅਤੇ ਸੰਤੇ ਨੇ ਵੀ ਇਹ ਗੱਲ ਦੱਸੀ। ਅੱਛਾ ਜੀ, ਮੁੜ ਕੇ ਕੀ ਹੋਇਆ, ਇਹਨਾਂ ਨੂੰ ਸੀ ਆਈ ਸਟਾਫ ਲੈ ਆਏ ਆ ਗੁਰਮੁਖ ਸਿੰਘ ਹੋਣਾ ਨੂੰ, ਸੱਤ ਅੱਠ ਦਿਨ ਇਹਨਾਂ ਨੂੰ ਰੱਖਿਆ ਉੱਥੇ। ਸੱਤ ਅੱਠ ਦਿਨ ਰੱਖਣ ਦੇ ਬਾਅਦ ਫਿਰ ਇਹਨਾਂ ਦੇ ਕੱਪੜੇ ਬਦਲਤੇ, ਗੁਰਮੁਖ ਦੇ ਵੀ ਕੱਪੜੇ ਬਦਲਤੇ ਅਤੇ ਬਾਲ ਸਿੰਘ ਕੇਹਰ ਸਿੰਘ ਦੇ ਕੱਪੜੇ ਬਦਲਤੇ। ਇਹ ਤੇ ਉਹ ਜਿਹੜੇ ਕੱਪੜੇ ਆ ਵੇਚਦੇ ਹੁੰਦੇ ਆ ਪੁਰਾਣੇ ਕੱਪੜੇ, ਉਹ ਇਹਨਾਂ ਦੇ ਪਵਾ ਕੇ ਅਤੇ ਜਿਹੜੇ ਇਹਨਾਂ ਦੇ ਕੱਪੜੇ ਸੀਗੇ ਉਹ ਸਾੜ ਦਿੱਤੇ ਸੀ ਇਹ ਸਟਾਫ ਦੇ ਸਾਹਮਣੇ ਇੱਕ ਪਲਾਟ ਸੀਗਾ ਖਾਲੀ ਅਤੇ ਉਹਦੇ ਵਿੱਚ ਸਾੜ ਤੇ ਹਾਂ, ਅੱਖਾਂ ਸਾਹਮਣੇ।
ਤੁਹਾਡੀ ਅੱਖਾਂ ਦੇ ਸਾਹਮਣੇ।
ਅਤੇ ਉਹ ਜਦੋਂ ਇਹਦੇ ਕੱਪੜੇ ਸਾੜ ਦਿੱਤੇ ਇਹਨਾਂ ਦੇ, ਅਤੇ ਫਿਰ ਇੱਕ ਇਹਨਾਂ ਦੇ ਨਾਲ ਲੈ ਕੇ ਆਂਦਾ, ਬਾਅਦ 'ਚ ਲੈ ਕੇ ਆਂਦਾ ਗੁਰਦੇਵ ਸਿੰਘ ਸੀ ਖੋਸਾ ਪਾਂਡੋਕਿਆਂ ਤੋਂ, ਉਹ ਸੀ ਮਤਲਬ ਅਸਕਾਟ ਫੋਰਡ ਏਜੰਸੀ ਦੇ ਵਿੱਚ ਲੱਗਾ ਸੀਗਾ, ਉਹ ਸੁਜ਼ੂਕੀ ਮੋਟਰਸਾਈਕਲ 'ਤੇ ਸੀਗੇ। ਉਹ ਮੋਟਰਸਾਈਕਲ ਤਾਂ ਫਿਰ ਇਹਨਾਂ ਨੇ ਸਿੱਟਿਆ ਸੀਗਾ ਵੱਡੀਆਂ ਨਹਿਰਾਂ 'ਚ। ਇਹਨਾਂ ਦਾ ਚਾਰਾਂ ਦਾ ਅੱਠ ਸੱਤ ਦਿਨ ਰੱਖਿਆ ਇਹਨਾਂ ਨੂੰ, ਅਤੇ ਇਹਨਾਂ ਦਾ ਚਾਰਾਂ ਦਾ ਫਿਰ ਇਹਨਾਂ ਨੇ ਮੁਕਾਬਲਾ ਇੱਕ ਨੀਲੀ ਵੈਨ 'ਤੇ ਚਾਰਾਂ ਨੂੰ ਬਹਾ ਕੇ ਲਿਜਾਂਦੇ ਆ ਸ਼ਾਮ ਨੂੰ, ਅਤੇ ਇਹ ਮਤਲਬ ਤਕਰੀਬਨ ਸੱਤ ਕੁ ਅੱਠ ਦਾ ਦਰਮਿਆਨ ਟਾਈਮ ਸੀਗਾ ਜਦੋਂ ਰਾਤ ਨੂੰ ਬਹਾ ਕੇ ਲਗਾਏ ਆ। ਇਹ ਫਿਰ ਮੁਕਾਬਲਾ ਨਗਿੰਦਰ ਸਿੰਘ ਰਾਣਾ ਉਸ ਟਾਈਮ ਮਹਿਣੇ ਦਾ ਐਸ ਐਚ ਓ ਸੀਗਾ, ਅਤੇ ਇਹਦੇ ਮੁਕਾਬਲੇ 'ਚ ਕੋਕਰੀ ਬੁੱਟਰਾਂ ਦੇ ਵਿੱਚ ਮੁਕਾਬਲਾ ਕੀਤਾ।
ਕਿੱਥੇ?
ਕੋਕਰੀ ਬੁੱਟਰਾਂ ਦਾ ਨਾਲ ਇੱਕ ਢੱਠਾ ਜਿਹਾ ਭੱਠਾ ਸੀਗਾ ਅਤੇ ਉਹਦੇ ਵਿੱਚ ਮੁਕਾਬਲਾ ਕੀਤਾ, ਕਿਉਂਕਿ ਉਹਦੇ ਨਾਲ ਸਿਪਾਹੀ ਚਮਨ ਲਾਲ, ਸਿਪਾਹੀ ਦੇਵੀ ਲਾਲ, A S I Ajmer Singh, Gurcharan Singh ਅਤੇ ਇਹ ਸਾਰੀ ਮਤਲਬ ਵੀ ਟੀਮ ਸੀਗੀ ਅਤੇ ਕੁਛ ਮਹਿਣੇ ਦੀ ਟੀਮ ਸੀ। ਇਹਨਾਂ ਚਾਰਾਂ ਦਾ ਉੱਥੇ ਮੁਕਾਬਲਾ ਕੀਤਾ।
ਤੁਹਾਨੂੰ ਆ ਕੇ ਦੱਸਦੇ ਸੀ ਵੀ ਇਸ ਤਰ੍ਹਾਂ ਅਸੀਂ ਮਾਰ ਕੇ ਆਏ?
ਹਾਂ, ਸਾਰੀ ਮੈਂ ਮੈਂ ਸਾਰਿਆਂ ਤੋਂ ਪੁੱਛ ਲੈਂਦਾ ਹੁੰਦਾ ਸੀ ਕੀ ਹੋਇਆ ਕੀ ਕਿਵੇਂ ਨਹੀਂ, ਅਤੇ ਸਾਰਿਆਂ ਨੂੰ ਪੁੱਛ ਲੈਂਦਾ, ਤਾਂ ਹੀ ਤਾਂ ਮੈਨੂੰ ਪਤਾ ਤਾਂ ਤਾਂ ਹੀ ਤਾਂ ਮੈਂ ਪੁੱਛਿਆ ਕਰਕੇ ਅਤੇ ਤਾਂ ਹੀ ਮੈਂ ਸਾਰੀ ਗੱਲ ਦੱਸੀ ਜਾਂਦਾ।
ਇਹ ਪੁਲਿਸ ਵਾਲੇ ਜਿਹੜੇ ਤੁਸੀਂ ਦੱਸ ਰਹੇ ਨੌ ਕਾਂਸਟੇਬਲ ਸੀ, ਸਾਰੇ ਮਰ ਗਏ ਜਾਂ ਹੈਗੇ ਨੇ ਇਸ ਸਮੇਂ?
ਹੈਗੇ ਆ ਜੀ, ਹੈਗੇ ਆ। ਗੁਰਚਰਨ ਸਿੰਘ ਵੀ ਹੈਗਾ ਅਤੇ ਅਜਮੇਰ ਸਿੰਘ ਵੀ ਹੈਗਾ, ਦੇਵੀ ਲਾਲ ਵੀ ਹੈਗਾ, ਚਮਨ ਲਾਲ ਵੀ ਹੈਗਾ, ਨਗਿੰਦਰ ਰਾਣਾ ਵੀ ਹੋਊਗਾ। ਹੂੰ ਅਤੇ ਬਾਕੀ ਹੋਰ ਜਿਹੜੇ ਉਹਨਾਂ ਨਾਲ ਨਗਿੰਦਰ ਰਾਣਾ ਦੀ ਟੀਮ ਉਹ ਵੀ ਹੋਊਗੀ, ਸਿਪਾਹੀ ਹੌਲਦਾਰ ਜਿਹੜੇ।
ਇਹ ਕੇਸ ਵੀ ਤੁਹਾਡੇ ਦਸ ਕੇਸਾਂ ਦੇ ਵਿੱਚ ਹੈ ਜਿਹੜਾ ਸੁਪਰੀਮ ਕੋਰਟ ਚੱਲਦਾ।
ਹਾਂਜੀ, ਇਹ ਇਹ ਵੀ ਦਸਾਂ ਕੇਸਾਂ 'ਚ ਹੈ ਜੀ,
ਹੂੰ।
ਇਹ ਵੀ ਦਸਾਂ ਕੇਸਾਂ ਦੇ ਵਿੱਚ ਹੈਗਾ ਜੀ, ਅਤੇ ਇਸੇ ਕਰਕੇ ਮੈਂ ਇਹ ਲੜਾਈ ਨੂੰ ਬਾਦਸਤੂਰ ਜਾਰੀ ਰੱਖੀ।
ਸਾਡੇ ਨਾਲ ਕਾਂਸਟੇਬਲ ਸੀ, ਉਸ ਪਰਿਵਾਰ ਦੇ ਜਿਹੜੇ ਪੁੱਤ ਨੂੰ ਮਾਰਿਆ ਗਿਆ, ਉਹਨਾਂ ਦੇ ਭਰਾ ਸਾਡੇ ਨਾਲ ਮੌਜੂਦ ਸੀ। ਬੜੀ ਘੱਟ ਉਮਰ ਸੀ ਭਾਵੇਂ ਉਸ ਸਮੇਂ ਤੇ, ਤਾਂ ਬਾਰਾਂ ਕਿੱਲੇ ਜ਼ਮੀਨ ਆ ਜਿਹੜੀ ਇਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਦੀ ਵਿਕ ਚੁੱਕੀ ਆ। ਪਰਿਵਾਰ ਕਹਿ ਰਿਹਾ ਕਿ ਸਾਨੂੰ ਇਨਸਾਫ ਦੀ ਉਮੀਦ ਜਿਹੜੀ ਬਹੁਤ ਜ਼ਿਆਦਾ ਘੱਟ ਹੈ, ਕਿਉਂਕਿ ਸਮਾਂ ਬਹੁਤ ਜ਼ਿਆਦਾ ਜਿਹੜਾ ਹੋ ਚੁੱਕਿਆ ਹੈ। ਉਹ ਅਫਸਰ ਤਾਂ ਜਿਹੜੇ ਐਸ ਕਰ ਰਹੇ ਨੇ ਤੇ ਪਰਿਵਾਰ ਨੇ ਬੜੇ ਹੀ ਔਖੇ ਤਰੀਕੇ ਦੇ ਨਾਲ ਆਪਣੇ ਪਰਿਵਾਰਕ ਮੈਂਬਰਾਂ ਨੂੰ ਪਾਲਿਆ ਤੇ ਅੱਜ ਵੀ ਇਹ ਕੇਸ ਸੁਪਰੀਮ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ ਤੇ ਦੂਜੇ ਪਾਸੇ ਕਾਂਸਟੇਬਲ ਵੀ ਡਟੇ ਹੋਏ ਨੇ, ਇਸ ਇਹਨਾਂ ਕੇਸਾਂ ਦੀ ਪੈਰਵਾਈ ਕਰ ਰਹੇ ਨੇ ਵਕੀਲਾਂ ਨੂੰ ਨਾਲ ਲੈ ਕੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਬਾਘਾ ਪੁਰਾਣਾ।